ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ Bathinda ਵੀਰ ਜੀ ਆਪਣਾ। ਹਰ ਇੱਕ ਵੀਡੀਓ ਦੇ ਵਿੱਚ ਸ਼ੁਰੂ ਹੋਣ ਤੋਂ ਪਹਿਲਾਂ ਆਪਾਂ ਇਹੀ ਸਾਰਾ ਲੋਕੇਸ਼ਨ ਹੀ ਦੱਸਦੇ ਹੁੰਦੇ ਆ। ਜਿਹੜਾ ਇਹ ਪਿੰਡ maiser khana ਵੀਰ ਜੀ, ਇਹ ਮੌੜ ਮੰਡੀ ਦੇ ਕੋਲੇ ਪਿੰਡ ਰਹਿ ਗਿਆ ਜੀ maiser khana, ਜਿੱਥੇ ਮੇਲਾ ਭਰਦਾ ਜੀ ਮਾਤਾ ਦਾ, ਬਹੁਤ ਵੱਡਾ ਮੇਲਾ ਭਰਦਾ, ਇਤਿਹਾਸਕ ਪਿੰਡ ਹੈ ਜੀ, ਬਹੁਤ ਵੱਡਾ ਪਿੰਡ ਹੈ। ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana, ਜ਼ਿਲ੍ਹਾ Bathinda ਜੀ ਆਪਣਾ। ਤੇ ਉੱਥੇ ਆਪਣੀ ਦੁਕਾਨ ਹੈ ਜੀ Manjinder cloth house ਦੀ, ਜਿੱਥੇ ਆਪਣਾ ਇੱਕ ਛੱਤ ਥੱਲੇ ਬਾਈ ਜੀ ਬਹੁਤ ਹੀ ਵਧੀਆ ਕੁਆਲਿਟੀ ਵੇਚਦੇ ਆ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਰੱਖਦੇ ਆ। ਦੁਕਾਨਦਾਰੀ ਵਾਸਤੇ ਬਾਈ ਜੀ ਬਹੁਤ ਹੀ ਜ਼ਿਆਦਾ ਮੰਦਾ ਕੱਪੜਾ ਲਾਉਂਦੇ ਆਪਾਂ, ਕਿਉਂਕਿ ਆਪਣੇ ਕੋਲੇ ਬਾਈ ਜੀ ਕੋਈ ਖਰਚਾ ਕੋਈ ਨਹੀਂ ਹੈਗਾ। ਪਿੰਡ ਦੇ ਵਿੱਚ ਬੈਠੇ ਆ, ਕੋਈ ਦੁਕਾਨ ਦਾ ਖਰਚਾ ਨਹੀਂ, ਕੋਈ ਮੁਲਾਜ਼ਮ ਦਾ ਖਰਚਾ ਨਹੀਂ ਬਾਈ ਜੀ। ਆਪ ਮਿਹਨਤ ਕਰਦੇ ਆ, ਆਪ ਦੀ ਮਿਹਨਤ ਕਰਕੇ ਬਾਈ ਜੀ ਆਪਾਂ ਸਸਤਾ ਲਾਉਣਾ। ਜਿਹੜਾ ਆਪਾਂ ਮੁਲਾਜ਼ਮਾਂ ਦਾ, ਦੁਕਾਨ ਦਾ, ਹੋਰ ਬਿਜਲੀ ਪਾਣੀ ਦਾ ਖਰਚਾ ਲਾਉਂਦੇ ਆ ਜੀ, ਉਹ ਆਪਾਂ ਨੂੰ ਖਰਚਾ ਕੋਈ ਨਹੀਂ ਪੈਂਦਾ। ਤਾਂ ਹੀ ਆਪਾਂ ਦੁਕਾਨਦਾਰ ਨੂੰ ਜਾਂ ਆਪਾਂ ਆਮ ਕਸਟਮਰ ਨੂੰ ਕੱਪੜਾ ਸਸਤਾ ਲਾਉਣਾ ਬਾਈ ਜੀ ਬਹੁਤ ਹੀ ਜ਼ਿਆਦਾ, ਤੇ ਕੁਆਲਿਟੀ ਇੱਕ ਨੰਬਰ ਵੇਚਦੇ ਆ ਬਾਈ ਜੀ। ਤੇ ਬੇਨਤੀ ਬਾਈ ਜੀ ਸਾਰਿਆਂ ਨੂੰ ਇਹੀ ਹੈ ਵੀ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜਰੂਰ ਕਰਿਆ ਕਰੋ, ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ। ਬੇਨਤੀ ਹੈ ਸਾਡੀ ਵੀ ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰਿਆ ਕਰੋ, ਤੇ ਤਾਂ ਕਿ ਇਹ ਵੀਡੀਓ ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ ਹਰ ਇੱਕ ਕੋਲੇ ਪਹੁੰਚ ਜੇ, ਤਾਂ ਕਿ ਪਤਾ ਲੱਗ ਸਕੇ ਵੀ ਇੱਥੇ ਇਹ ਰੇਟ ਕੱਪੜਾ ਮਿਲਦਾ ਬਾਈ ਜੀ। ਜਿਹੜਾ ਆਪਾਂ ਕੱਪੜਾ ਵੇਚਦੇ ਆ ਬਾਈ ਜੀ, ਵਧੀਆ ਕੁਆਲਿਟੀ ਦਾ ਮਾਲ ਰੱਖਦੇ ਆ ਆਪਾਂ। ਇਹ ਅੱਜ ਆਪਾਂ ਵੀਡੀਓ ਲੈ ਕੇ ਆਏ, ਬਹੁਤ ਹੀ ਵਧੀਆ ਫੇਮਸ ਵੀਡੀਓ ਹੈ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਬਾਈ ਜੀ। ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਆਪਾਂ ਸਪੈਸ਼ਲ ਅੱਜ ਵੀਡੀਓ ਜਿਹੜੀ ਲੈ ਕੇ ਆਏ, ਸਪੈਸ਼ਲ ਕੱਟ ਪੀਸਾਂ ਵਾਸਤੇ ਹੈ। ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਨੇ ਇਹ ਸਾਨੂੰ ਬੜੀ ਮੰਗ ਸੀ ਕੱਟ ਪੀਸਾਂ ਦੀ, ਬਹੁਤ ਜ਼ਿਆਦਾ ਮੰਗ ਸੀ। ਦਸ ਪੰਦਰਾਂ ਦਿਨ ਹੋ ਗਏ ਕਹਿੰਦੇ ਨੂੰ ਵੀ ਕੱਟ ਪੀਸ, ਕੱਟ ਪੀਸ। ਸਪੈਸ਼ਲ ਅੱਜ ਆਪਾਂ ਕੱਟ ਪੀਸਾਂ ਦੀ ਵੀਡੀਓ ਲੈ ਕੇ ਆਏ ਆ। ਪਿਓਰ ਕਾਟਨ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਧੋ ਕੇ ਅਸੀਂ ਆਪ ਡੈਮੋ ਕਰਕੇ ਦੇਖਿਆ ਹੋਇਆ। ਆਪਾਂ ਫਿਰ ਵੀ ਗਾਹਕ ਨੂੰ ਦੱਸ ਦਈਏ ਬਾਈ ਜੀ, ਆਪਾਂ ਬੱਠਲ ਭਰ ਕੇ ਦੇਵਾਂਗੇ, ਕੋਲੇ ਸਰਫ ਦੇਵਾਂਗੇ, ਮਲ ਕੇ ਧੋ ਕੇ ਚੈੱਕ ਕਰਕੇ ਲੈ ਕੇ ਜਾਇਓ। ਰੰਗ ਫਿੱਟ ਜੇ ਬਾਈ ਜੀ ਸਾਡਾ ਹੋਊਗਾ, ਫੁੱਲ ਜ਼ਿੰਮੇਵਾਰੀ ਆਪਣੀ। ਆਓ ਆਪਾਂ ਦਿਖਾਈਏ ਬਾਈ ਜੀ ਤੁਹਾਨੂੰ, ਸਪੈਸ਼ਲ ਕੱਟ ਪੀਸਾਂ ਦੀ ਵੀਡੀਓ ਹੈ, ਆਓ ਆਪਾਂ ਦਿਖਾਉਣੇ। ਕੱਟ ਪੀਸ ਘੱਟੋ ਘੱਟ ਆਪਣੇ ਕੋਲੇ ਬਾਈ ਜੀ ਸੌ ਦਾ ਰੰਗ ਪਿਆ ਇਹਦੇ ਵਿੱਚ, ਡਿਜ਼ਾਈਨ ਤੇ ਰੰਗ ਬਾਈ ਜੀ। ਇੱਕ ਪਚੱਤਰ ਦੀ ਕੱਟ ਹੈ ਬਾਈ ਜੀ, ਗਾਜਨਾ ਮਿਣ ਕੇ ਲੈ ਕੇ ਜਾਓ। ਤੇ ਪਣਾ ਡੇਢ ਦਾ ਵੀਰ ਜੀ ਆਪਣਾ ਇਹਦਾ, ਜਿਹੜਾ ਪਣਾ ਬਾਈ ਜੀ ਡੇਢ ਮੀਟਰ ਦਾ ਹੈ। ਇੱਕ ਇੱਕ ਗਜ ਪਚੱਤਰ ਪਿਉਂਟ ਆਪਣੀ ਇਹਦੀ ਕੱਟ ਵੀਰੇ, ਪੂਰੀ ਫੁੱਲ ਸਾਢੇ ਤਿੰਨ ਮੀਟਰ ਦਾ ਸ਼ੂਟ ਹੈ ਬਾਈ ਜੀ। ਦੋ ਪੀਸ ਲੈ ਲਓਗੇ ਤੁਸੀਂ, ਸਾਢੇ ਤਿੰਨ ਮੀਟਰ ਕੱਪੜਾ ਹੋ ਜੂ ਬਾਈ ਜੀ। ਤੇ ਬਾਈ ਜੀ ਕੁਆਲਿਟੀ ਜਿਹੜੀ ਹੈ ਨਾ, ਰੰਗ ਤੇ ਡਿਜ਼ਾਈਨ ਬਹੁਤ ਹੀ ਸੋਹਣੇ ਡਿਜ਼ਾਈਨ ਆ ਬਾਈ ਜੀ। ਕੱਲਾ ਕੱਲਾ ਕੱਪੜਾ ਦੇਖੋ ਬਾਈ ਜੀ, ਪੋਲਾ ਮਲਿਆਈ ਵਰਗਾ ਕੱਪੜਾ ਪਿਆ, ਕੋਈ ਸਿੰਥੈਟਿਕ ਕੱਪੜਾ ਨਹੀਂ ਇਹ, ਪਿਓਰ ਜਿਵੇਂ ਕਾਟਨ ਹੈ ਬਾਈ ਜੀ, ਜਿਹੜੀ ਆਪਾਂ ਕਹਿੰਦੇ ਆ ਪਿਓਰ ਕਾਟਨ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ, ਰੰਗ ਫਿੱਟ ਜੇ ਕੋਈ ਬੁਰਾ ਜੇ ਬਾਈ ਜੀ ਆਪਾਂ ਬੈਠੇ ਆ, ਇਸ ਗੱਲ ਦੀ ਫੁੱਲ ਜ਼ਿੰਮੇਵਾਰੀ ਹੈ। ਤੇ ਡਿਜ਼ਾਈਨ ਬਾਈ ਜੀ ਐਡੇ ਸੋਹਣੇ ਡਿਜ਼ਾਈਨ ਹੈ, ਬਹੁਤ ਹੀ ਵਧੀਆ ਡਿਜ਼ਾਈਨ ਹੈ। ਦੇਖੋ ਦੇਖੋ ਬਾਈ ਜੀ, ਡਿਜ਼ਾਈਨ ਚੈੱਕ ਕਰੋ, ਕੱਲਾ ਕੱਲਾ ਡਿਜ਼ਾਈਨ ਬਾਈ ਜੀ। ਪਿਓਰ ਕੱਟ ਪੀਸ ਹੈ ਜੀ। ਇੱਕ ਲੈ ਲਓ, ਦੋ ਲੈ ਲਓ, ਪੰਜ ਲੈ ਲਓ ਬਾਈ ਜੀ, ਜਿੰਨੇ ਮਰਜ਼ੀ ਲੈ ਲਓ, ਖੁੱਲੀ ਛੁੱਟੀ ਹੈ ਬਾਈ ਜੀ। ਜੇ ਕਿਸੇ ਨੇ ਨਾਲ ਬਾਟਮ ਮਿਲਵਾਉਣੀ ਹੈ, ਆਪਣੇ ਕੋਲੇ ਪਲੇਨ ਕੱਪੜਾ ਵੀ ਹੁੰਦਾ ਬਾਈ ਜੀ, ਨਾਲ ਅਗਲਾ ਬਾਟਮ ਮਿਲਿਆ ਵੀ ਸਕਦਾ ਹੈ। ਦੋ ਕੱਟ ਪੀਸ ਜੇ ਕੋਈ ਉੱਥੇ ਆ ਜਾਂਦਾ, ਦੋ ਦੇ ਕੱਟ ਪੀਸ ਦੇ ਬਾਈ ਜੀ ਅਗਲੇ ਨੂੰ ਸੂਟ ਵੀ ਬਣ ਸਕਦਾ ਬਾਈ ਜੀ ਅਗਲੇ ਦਾ। ਦੇਖੋ ਬਾਈ ਜੀ, ਡਿਜ਼ਾਈਨ ਕੱਲੇ ਤੋਂ ਕੱਲਾ ਡਿਜ਼ਾਈਨ ਬਾਈ ਜੀ ਜਮਾ। ਇੱਕ ਆ ਆ ਗਿਆ ਬਾਈ ਜੀ ਬਰੀਕ ਬੂਟੀ, ਦੇਖੋ ਚੈੱਕ ਕਰੋ। ਇਹ ਦੇਖੋ ਬਾਈ ਜੀ, ਡਿਜ਼ਾਈਨ ਹੱਸਦੇ ਆ ਬਾਈ, ਡਿਜ਼ਾਈਨ ਚੈੱਕ ਕਰੋ, ਕੱਲਾ ਕੱਲਾ ਡਿਜ਼ਾਈਨ ਦੇਖੋ ਬਾਈ, ਕਿੰਨੀ ਸੋਹਣੀ ਹੈ ਬਰੀਕ ਬੂਟੀ ਦੇ ਸੂਟ ਹੈ, ਇੱਕ ਨੰਬਰ ਕੁਆਲਿਟੀ ਦੇ ਸੂਟ ਹੈ ਜੀ। ਦੇਖੋ ਬਾਈ ਜੀ, ਕੱਲਾ ਕੱਲਾ ਪੀਸ ਦੇਖੋ, ਆਹ ਕਰੋ ਚੈੱਕ ਬਾਈ ਜੀ, ਕਿੱਡਾ ਪਿਆਰਾ ਸੂਟ ਹੈ ਬਾਈ ਜੀ, ਕਿੱਡਾ ਪਿਆਰਾ ਰੰਗ ਹੈ, ਇੱਕ ਨੰਬਰ ਡਿਜ਼ਾਈਨ ਹੈ ਬਾਈ ਜੀ। ਫੁੱਲ ਜ਼ਿੰਮੇਵਾਰੀ ਹੈ ਡਿਜ਼ਾਈਨ ਦੀ ਅਤੇ ਕੱਪੜੇ ਦੀ। ਦੇਖੋ ਬਾਈ ਜੀ, ਕੱਲਾ ਕੱਲਾ ਡਿਜ਼ਾਈਨ ਬਾਈ ਜੀ, ਚੁਕਮਾ ਡਿਜ਼ਾਈਨ ਹੈ, ਕੱਲਾ ਕੱਲਾ ਡਿਜ਼ਾਈਨ ਇੱਕ ਨੰਬਰ ਡਿਜ਼ਾਈਨ ਹੈ ਜਮਾ। ਘੱਟੋ ਘੱਟ ਆਪਣੇ ਕੋਲੇ ਬਾਈ ਜੀ ਸੌ ਰੰਗ ਪਿਆ ਇਹਦੇ ਵਿੱਚ, ਸੌ ਡਿਜ਼ਾਈਨ ਹੈ, ਸੌ ਰੰਗ ਹੈ। ਫੁੱਲ ਜ਼ਿੰਮੇਵਾਰੀ ਹੈ ਬਾਈ ਜੀ ਕੱਪੜੇ ਦੀ। ਸਕਰੀਨਸ਼ਾਟ ਲੈਣਾ ਬਾਈ ਜੀ, ਸਕਰੀਨਸ਼ਾਟ ਵੀ ਤੁਹਾਨੂੰ ਸੌਖਾ ਹੋ ਜੂ ਬਾਈ ਜੀ। ਰੰਗ ਆਪਾਂ ਤੁਹਾਨੂੰ ਦਿਖਾ ਦਾਂਗੇ, ਤੀਹ ਚਾਲੀ ਰੰਗ ਤੁਹਾਨੂੰ ਵੀਡੀਓ ਵੀਡੀਓ ਦੇ ਵਿੱਚ ਦਿਖਾ ਦਾਂਗੇ ਆਪਾਂ ਬਾਈ ਜੀ। ਕੱਲਾ ਕੱਲਾ ਰੰਗ ਚੈੱਕ ਕਰੀ ਚੱਲੋ, ਵੀਡੀਓ ਦੇ ਵਿੱਚ ਵੀ ਸਕਰੀਨਸ਼ਾਟ ਤੁਹਾਨੂੰ ਲੈਣਾ ਸੌਖਾ ਹੋ ਜੂ ਬਾਈ ਜੇ ਕਿਸੇ ਨੇ ਮੰਗਵਾਉਣੇ ਹੋਣ ਤਾਂ। ਕਰੋ ਚੈੱਕ ਵੀਰੇ, ਡਿਜ਼ਾਈਨ ਦੇਖੋ, ਰੰਗ ਦੇਖੋ ਬਾਈ ਜੀ, ਪਿਓਰ ਕਾਟਨ। ਇਹ ਯਾਦ ਰੱਖੋ ਬਾਈ ਜੀ, ਪਿਓਰ ਕਾਟਨ ਹੈ, ਕੋਈ ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਬਾਈ ਜੀ। ਕਰੋ ਚੈੱਕ ਬਾਈ ਜੀ, ਇਹ ਬਾਈ ਜੀ ਚੈੱਕ ਕਰੋ, ਆ ਦੇਖੋ ਪਿਓਰ ਕਾਟਨ ਹੈ ਬਾਈ ਜੀ, ਪਿਓਰ ਕਾਟਨ ਚੈੱਕ ਕਰੋ। ਜਮਾ ਐ ਪਿਆ ਕੱਪੜਾ, ਇੱਕ ਨੰਬਰ ਕੱਪੜਾ ਜੀ, ਕੁਆਲਿਟੀ ਦਾ ਕੱਪੜਾ ਪੂਰਾ ਪਿਓਰ ਕਾਟਨ ਹੈ ਬਾਈ ਜੀ। ਇਹ ਨਹੀਂ ਹੈ ਵੀ ਇਹਦੇ ਵਿੱਚ ਮਿਕਸਿੰਗ ਹੋਊ ਬਾਈ ਜੀ। ਪਿਓਰ ਦੀ ਗਾਰੰਟੀ ਲੈਣੇ ਬਾਈ ਜੀ, ਪਿਓਰ ਹੀ ਹੋਊਗਾ, ਗੱਪ ਨਹੀਂ ਮਾਰਨਾ ਬਾਈ ਜੀ, ਝੂਠ ਨਹੀਂ ਮਾਰ ਕੇ ਦਿੰਦੇ। ਆ ਲਓ ਡਿਜ਼ਾਈਨ ਚੈੱਕ ਕਰੋ ਬਾਈ ਜੀ, ਪਿਓਰ ਕੱਟ ਪੀਸ ਹੈ ਬਾਈ ਜੀ। ਦੇਖੋ ਜੀ, ਕੱਲਾ ਕੱਲਾ ਪੀਸ ਬਾਈ ਜੀ, ਕੱਲਾ ਕੱਲਾ ਪੀਸ ਕੰਮ ਦਾ ਬਾਈ ਜੀ ਦਾ। ਦੇਖੋ ਬਾਈ ਡਿਜ਼ਾਈਨ ਚੈੱਕ ਕਰੋ, ਆ ਦੇਖੋ ਬਾਈ ਡਿਜ਼ਾਈਨ ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ। ਡਿਜ਼ਾਈਨ ਜਿਵੇਂ ਕੋਕਾ ਪੀਸ ਡਿਜ਼ਾਈਨ ਹੈ, ਉਹ ਡਿਜ਼ਾਈਨ ਨਹੀਂ ਹੈਗੇ ਬਾਈ ਜੀ, ਬਹੁਤ ਜ਼ਿਆਦਾ ਡਿਜ਼ਾਈਨ ਆ ਬਾਈ ਜੀ ਇਹਦੇ ਵਿੱਚ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਬਾਈ ਜੀ, ਬਹੁਤ ਜ਼ਿਆਦਾ ਡਿਜ਼ਾਈਨ ਹੈ। ਕਰੋ ਚੈੱਕ ਬਾਈ ਜੀ,
ਦਿਖਾਤਾ।
ਆ ਲਓ।
ਡਿਜ਼ਾਈਨ ਤਾਂ ਹੋਰ ਵੀ ਬਥੇਰੇ ਪਏ ਸੀ, ਡਿਜ਼ਾਈਨ ਤਾਂ ਵਾਧੂ ਨੇ। ਦੇਖੋ ਬਾਈ ਜੀ, ਬਾਈ ਜੀ ਪਿਓਰ ਕਾਟਨ ਹੈ ਜਮਾ, ਮਖਮਲ ਵਰਗਾ ਕੱਪੜਾ, ਪੋਲਾ ਰੂੰ ਵਰਗਾ ਬਾਈ ਜੀ, ਹਲਕਾ ਕੱਪੜਾ ਪੂਰਾ ਜਮਾ। ਕੋਈ ਇਹ ਪਿੰਡੇ ਤੇ ਲੜਦਾ ਨਹੀਂ ਬਾਈ ਜੀ, ਕੋਈ ਇਹਦੇ ਸਿੰਥੈਟਿਕ ਨਹੀਂ ਹੈਗਾ। ਇੱਕ ਨੰਬਰ ਕੁਆਲਿਟੀ ਦਾ ਪੋਲਾ ਕੱਪੜਾ ਬਾਈ ਜੀ। ਆਹ ਦੇਖੋ ਡਿਜ਼ਾਈਨ, ਕੱਲਾ ਕੱਲਾ ਡਿਜ਼ਾਈਨ ਬਾਈ ਜੀ, ਕੰਮ ਦਾ ਕੱਲਾ ਕੱਲਾ ਡਿਜ਼ਾਈਨ। ਆਪਣੇ ਕੋਲੇ ਘੱਟੋ ਘੱਟ ਸੌ ਡਿਜ਼ਾਈਨ ਪਿਆ ਘੱਟੋ ਘੱਟ ਹੀ। ਆ ਦੇਖੋ, ਚੈੱਕ ਕਰ ਲਓ। ਇਹ ਦੇਖੋ, ਚੈੱਕ ਕਰੋ ਬਾਈ ਜੀ, ਆਹ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ। ਕਰੋ ਚੈੱਕ ਬਾਈ ਜੀ, ਡਿਜ਼ਾਈਨ ਦੇਖੋ ਬਾਈ ਜੀ, ਜਾਗਦਾ ਡਿਜ਼ਾਈਨ ਦੇਖੋ, ਕਿੰਨਾ ਸੋਹਣਾ ਡਿਜ਼ਾਈਨ ਹੈ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਡਿਜ਼ਾਈਨ ਹੈ ਬਾਈ ਜੀ। ਦੇਖੋ ਬਾਈ ਜੀ ਡਿਜ਼ਾਈਨ। ਆ ਲਓ ਬਾਈ ਜੀ। ਬਾਈ ਜੀ ਆਪਾਂ ਫੇਰ ਇੱਕ ਵਾਰੀ ਦੱਸ ਦਈਏ, ਪਿਓਰ ਕਾਟਨ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਰੰਗ ਫੇਟ ਹੋ ਜੇ ਆਪਾਂ ਬੈਠੇ ਆ ਬਾਈ ਜੀ, ਪੂਰਾ ਫੁੱਲ ਕੱਟ ਦੇਵਾਂਗੇ, ਇੱਕ ਪਚੱਤਰ ਦੀ ਕੱਟ ਦੇਵਾਂਗੇ, ਮਿਣ ਕੇ ਲੈ ਲਓ ਬਾਈ ਜੀ। ਸਾਢੇ ਤਿੰਨ ਮੀਟਰ ਦਾ ਕੱਪੜਾ ਹੁੰਦਾ, ਦੋ ਕੱਟ ਪੀਸ ਲਓਗੇ ਤਾਂ ਸਾਢੇ ਤਿੰਨ ਮੀਟਰ ਮਿਲੂਗਾ ਜੀ। ਡੇਢ ਦਾ ਪਣਾ ਬਾਈ ਜੀ ਇਹਦਾ, ਫੁੱਲ ਜ਼ਿੰਮੇਵਾਰੀ ਹੈ। ਧੋ ਕੇ ਫੁੱਲ ਦੇਖੋ, ਇੱਥੇ ਹੀ ਦੇਖੋ ਡੈਮੋ ਕਰਕੇ ਬਾਈ ਜੀ, ਫੁੱਲ ਧੋ ਕੇ ਦੇਖੋ, ਰੰਗ ਰੁੰਗ ਦੀ ਫੁੱਲ ਜ਼ਿੰਮੇਵਾਰੀ ਹੈ। ਪਿਓਰ ਕੁਆਲਿਟੀ ਹੈ, ਪਿਓਰ ਕਾਟਨ ਹੈ। ਇੱਕ ਕੱਟ ਪੀਸ ਦਾ ਰੇਟ ਕੁੱਲ ਬਾਈ ਇੱਕ ਸੌ ਤੇ ਪਚੱਤਰ ਰੁਪਈਆਂ ਦਾ ਰੇਟ ਹੈ ਬਾਈ ਜੀ ਇੱਕ ਕੱਟ ਪੀਸ ਦਾ। ਦੋ ਕੱਟ ਪੀਸ ਦਾ ਰੇਟ ਹੈ ਬਾਈ ਜੀ ਸਾਢੇ ਤਿੰਨ ਸੌ ਰੁਪਿਆ। ਇੱਕ ਸੌ ਪਚੱਤਰ ਰੁਪਈਆਂ 'ਚ ਕੱਟ ਪੀਸ ਦੇਵਾਂਗੇ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ, ਚੈਲੰਜ ਹੈ ਰੇਟ ਦਾ। ਇਹ ਕਾਟਨ ਦਾ ਜੇ ਰੇਟ ਮਿਲ ਜੇ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਇੱਕ ਸੌ ਤੇ ਪਚੱਤਰ ਰੁਪਈਆਂ ਦਾ ਇੱਕ ਕੱਟ ਪੀਸ ਹੈ ਬਾਈ ਜੀ, ਪੌਣੇ ਦੋ ਮੀਟਰ ਕੱਟ ਕੇ ਦੇਵਾਂਗੇ ਬਾਈ ਜੀ। ਜ਼ਿੰਮੇਵਾਰੀ ਹੈ ਰੇਟ ਦੀ ਵੀ ਤੇ ਕੁਆਲਿਟੀ ਦੀ ਬਾਈ ਜੀ। ਤੇ ਬਾਈ ਜੀ ਆਪਣੇ ਕੋਲੇ ਪਲੇਨ ਕੱਪੜਾ ਦੀ ਵੈਰਾਈਟੀ ਵੀ ਬਹੁਤ ਆਈ ਪਈ ਆਪਣੇ ਕੋਲੇ, ਆਪਾਂ ਤੁਹਾਨੂੰ ਕੱਲ ਨੂੰ ਦਿਖਾ ਦਾਂਗੇ। ਦੋ ਗੱਠਾਂ ਆਈਆਂ ਪਈਆਂ ਆਪਣੇ ਕੋਲੇ, ਉਹ ਤੁਹਾਨੂੰ ਕੱਲ ਨੂੰ ਦਿਖਾਵਾਂਗੇ। ਨਾਲ ਇਹਦੇ ਮੈਚਿੰਗ ਕਰਨੀ ਹੈ, ਮੈਚਿੰਗ ਵੀ ਹੋ ਜੂਗੀ। ਜੇ ਕੱਲਾ ਕਢਾਈ ਵਾਸਤੇ ਲੈਣਾ, ਚੈੱਕ ਦਾ ਮੈਚਿੰਗ ਕੱਪੜਾ ਬਹੁਤ, ਪਲੇਨ ਕੱਪੜਾ ਬਹੁਤ ਹੀ ਸੋਹਣਾ ਤੇ ਕੁਆਲਿਟੀ ਦਾ ਕਾਟਨ, ਪਿਓਰ ਕਾਟਨ ਆਪਣੇ ਕੋਲੇ ਆਇਆ ਪਿਆ ਵੀਰ ਜੀ, ਆਪਾਂ ਕੱਲ ਨੂੰ ਤੁਹਾਨੂੰ ਤੁਹਾਨੂੰ ਦਿਖਾਵਾਂਗੇ। ਤੇ ਅੱਜ ਤੁਹਾਨੂੰ ਆਪਾਂ ਸਪੈਸ਼ਲ ਇਹ ਕੱਟ ਪੀਸਾਂ ਦੀ ਪਾਈ ਹੈ, ਇਹਨੂੰ ਸ਼ੇਅਰ ਬਾਈ ਜੀ ਇੰਨਾ ਕਰੋ, ਇੰਨਾ ਕਰੋ ਜਿਹਦਾ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਬਾਈ ਜੀ ਵੀ ਉੱਥੇ ਇਹ ਰੇਟ ਹੈ, ਇੱਕ ਸੌ ਤੇ ਪਚੱਤਰ ਰੁਪਈਆਂ ਦਾ ਰੇਟ ਹੈ ਵੀਰ ਜੀ ਇੱਕ ਕੱਟ ਪੀਸ ਦਾ। ਪੌਣੇ ਦੋ ਮੀਟਰ ਦੀ ਕੱਟ ਪੀਸ ਹੈ, ਡੇਢ ਦਾ ਪਣਾਗਾ, ਪਿਓਰ ਕਾਟਨ ਆ ਬਾਈ ਜੀ। ਤੇ ਕੱਲ ਨੂੰ ਆਪਾਂ ਫਿਰ ਤੁਹਾਨੂੰ ਪਲੇਨ ਦੀ ਵੀਡੀਓ ਪਾਵਾਂਗੇ। ਉਦੋਂ ਤੱਕ ਬਾਈ ਜੀ ਇਜਾਜ਼ਤ ਦਿਓ, ਗਲਤੀ ਫਲਤੀ ਹੋ ਗਈ ਤਾਂ ਬਾਈ ਜੀ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।